ਦਾਸ ਜਥੇਦਾਰ ਬਾਬਾ ਦਰਸ਼ਨ ਸਿੰਘ, ਮੁਖੀ ਸ਼੍ਰੋਮਣੀ ਪੰਥ ਅਕਾਲੀ Dashmesh tarna dal, ਪੰਜਵਾਂ ਨਿਸ਼ਾਨ ਮਿਸਲ ਸ਼ਹੀਦ ਬਾਬਾ ਵੀਰ ਸਿੰਘ ਜੀ ਰੰਗਰੇਟਾ, ਤੇਰਾਂ ਸੌ ਘੋੜਸਵਾਰ, ਪੰਜਾਬ ਭਾਰਤ। ਅੱਜ ਦਲ ਪੰਥ ਨੇ ਖਾਲਸਾ ਪੰਥ ਦੀ ਚੜ੍ਹਦੀ ਕਲਾ ਦਾ ਪ੍ਰਤੀਕ ਹੋਲਾ ਮਹੱਲਾ ਸ੍ਰੀ ਅਨੰਦਪੁਰ ਸਾਹਿਬ ਵਿਖੇ ਬੜੀ ਚੜ੍ਹਦੀ ਕਲਾ ਦੇ ਨਾਲ, ਸ਼ਾਨੋ ਸ਼ੌਕਤ ਦੇ ਨਾਲ ਜਿਹੜਾ ਵਾ ਉਹ ਮਨਾਇਆ ਹੈ। ਸਾਡੇ ਦਲ ਪੰਥ ਨੇ ਬਾਰਾਂ ਤਰੀਕ ਨੂੰ ਸ੍ਰੀ ਅਨੰਦਪੁਰ ਸਾਹਿਬ ਅੰਮ੍ਰਿਤਸਰ ਤੋਂ ਚੱਲ ਕੇ ਤੇ ਪੜਾਅ ਕੀਤਾ ਸੀ ਅਨੰਦਪੁਰ ਸਾਹਿਬ, ਤੇ ਤੇਰਾਂ ਤੋਂ ਲੈ ਕੇ ਤੇ ਅੱਜ ਤੱਕ ਜਿਹੜੇ ਨੇ ਧਰਮ ਦਾ ਪ੍ਰਚਾਰ ਪ੍ਰਸਾਰ ਵਾਸਤੇ ਉਹ ਸਾਰੇ ਕੰਮਕਾਜ ਕੀਤੇ ਗਏ ਗੁਰੂ ਮਰਿਆਦਾ ਅਨੁਸਾਰ, ਤੇ ਨਾਲ ਦੇ ਨਾਲ ਗੁਰੂ ਦੀਆਂ ਸੰਗਤਾਂ ਨੂੰ ਗੁਰੂ ਕੇ ਖੰਡੇ ਬਾਟੇ ਦੇ ਅੰਮ੍ਰਿਤ ਵੀ ਛਕਾਏ ਗਏ ਤੇ ਗੁਰੂ ਦੇ ਜਿਹੜੇ ਅੰਮ੍ਰਿਤ ਧਾਰੀ ਹੋਏ ਸਿੰਘ, ਉਹਨਾਂ ਨੂੰ ਦਲ ਪੰਥ ਵੱਲੋਂ ਲਾਇਸੈਂਸ ਵੀ ਜਾਰੀ ਕੀਤੇ ਗਏ ਤੇ ਭਾਵ ਕਿ ਕਲਗੀਧਰ ਪਾਤਸ਼ਾਹ ਮਹਾਰਾਜ ਦਾ ਪੰਥ ਦਾ ਜਿਹੜਾ ਵਾ ਵਾਧਾ ਕੀਤਾ ਗਿਆ। ਤੇ ਅੱਜ ਪੰਦਰਾਂ ਤਿੰਨ ਦੋ ਹਜ਼ਾਰ ਪੱਚੀ ਨੂੰ ਜਿਸ ਤਰ੍ਹਾਂ ਕਿ ਪੁਰਾਤਨ ਮਰਿਆਦਾ ਜਿਹੜੀ ਆ ਰੰਗਰੇਟੇ ਸਿੰਘਾਂ ਦੀ ਚੱਲਦੀ ਆਉਣ ਡਈ ਆ ਕਿ ਸਭ ਤੋਂ ਪਹਿਲਾਂ ਜਿਹੜਾ ਮਹੱਲਾ ਜਿਹੜਾ ਵਾ ਉਹ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਨੇ ਧੰਨ ਧੰਨ ਬਾਬਾ ਜੀਵਨ ਸਿੰਘ ਜੀ ਨੂੰ ਪੰਥ ਦਾ ਜਰਨੈਲ ਥਾਪਿਆ ਸੀ। ਉਹਨਾਂ ਤੋਂ ਚੱਲਦੇ ਹੋਏ ਇਹ ਅੱਗੇ ਜਿਹੜਾ ਪੀੜ੍ਹੀ ਦਰ ਪੀੜ੍ਹੀ ਸੱਤਵੀਂ ਪੀੜ੍ਹੀ ਦੇ ਵਿੱਚ ਬਾਬਾ ਜੀ ਕੌਮ ਦੇ ਸੁਲਤਾਨ ਸੱਚਖੰਡ ਵਾਸੀ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਤੇ ਅੱਠਵੀਂ ਪੀੜ੍ਹੀ ਵਿੱਚ ਕੌਮ ਦੇ ਮਹਾਬਲੀ ਯੋਧੇ ਜਰਨੈਲ ਜਥੇਦਾਰ ਬਾਬਾ ਜੀ ਸੱਚਖੰਡ ਵਾਸੀ ਬਾਬਾ ਮਹਾਂਵੀਰ ਸਿੰਘ ਜੀ ਨਨਕਾਣਾ ਸਾਹਿਬ ਵਾਲੇ, ਉਹ ਇਸ ਦਲ ਪੰਥ ਦੀ ਤੇ ਸਮੁੱਚੀ ਰੰਗਰੇਟਾ ਕੌਮ ਦੀ ਜਿਹੜੀ ਅਗਵਾਈ ਕਰਦੇ ਰਹੇ ਤੇ ਹਰ ਜਗ੍ਹਾ ਦੇ ਉੱਤੇ, ਧਾਰਮਿਕ ਸਥਾਨਾਂ ਦੇ ਉੱਤੇ ਆਪਣੀ ਕੌਮ ਦੀ ਚੜ੍ਹਦੀ ਕਲਾ ਵਾਸਤੇ ਜਿਹੜੇ ਆ ਮਹੱਲੇ ਖੇਡਦੇ ਰਹੇ, ਧਰਮ ਦਾ ਪ੍ਰਚਾਰ ਤੇ ਪ੍ਰਸਾਰ ਕਰਦੇ ਰਹੇ। ਤੇ ਦਾਸ ਵੀ ਉੱਨੀ ਸੌ ਅਠਾਸੀ ਤੋਂ ਲੈ ਕੇ ਜਦੋਂ ਤੋਂ ਬਾਬਾ ਜੀ ਬਾਬਾ ਮਹਾਂਵੀਰ ਸਿੰਘ ਹੋਣਾਂ ਨੇ ਆਪਣੇ ਹੱਥੀਂ ਦਾਸ ਨੂੰ ਇਸ ਕੌਮ ਦੀ ਵਾਗਡੋਰ ਸੌਂਪੀ ਹੈ, ਉਦੋਂ ਤੋਂ ਲੈ ਕੇ ਨਿਰੰਤਰ ਜਿਹੜਾ ਉਹ ਧਰਮ ਦਾ ਪ੍ਰਚਾਰ ਪ੍ਰਸਾਰ ਵਾਸਤੇ ਪੂਰੇ ਭਾਰਤ ਦੇਸ਼ ਅੰਦਰ ਜਿਹੜਾ ਵਾ ਉਹ ਪ੍ਰਚਾਰ ਪ੍ਰਸਾਰ ਕੀਤਾ ਤੇ ਕੌਮ ਆਪਣੀ ਨੂੰ ਜਿਹੜੀ ਆ ਉਹਨੂੰ ਲਾਮਬੰਦ ਕੀਤਾ, ਕੌਮ ਦੀ ਚੜ੍ਹਦੀ ਕਲਾ ਵਾਸਤੇ ਰਾਤ ਦਿਨ ਇੱਕ ਕੀਤਾ। ਇਸੇ ਤਰ੍ਹਾਂ ਹੀ ਜਿਹੜਾ ਅੱਜ ਹੋਲਾ ਮਹੱਲਾ ਜਿਹੜਾ ਵਾ ਉਹ ਚੜ੍ਹਦੀ ਕਲਾ ਵਾਸਤੇ ਮਨਾਉਣ ਵਾਸਤੇ ਦਲ ਪੰਥ ਦੀਆਂ ਸਾਰੀਆਂ ਦਰਜਾ ਬਦਰਜਾ ਫੌਜਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਗਿਆ ਸੀ ਤਾਂ ਕਿ ਪਹਿਲਾਂ ਦੀ ਤਰ੍ਹਾਂ ਚੜ੍ਹਦੀ ਕਲਾ ਦੇ ਨਾਲ ਆਪਣਾ ਗੁਰੂ ਕਲਗੀਧਰ ਪਾਤਸ਼ਾਹ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ ਬਾਬਾ ਜੀਵਨ ਸਿੰਘ ਜੀ ਤੇ ਦਲ ਪੰਥ ਵੱਲੋਂ, ਰੰਗਰੇਟਾ ਪੰਥ ਵੱਲੋਂ ਹੋਲਾ ਮਹੱਲਾ ਖੇਡਿਆ ਜਾਵੇ। ਤੇ ਮੈਂ ਬਹੁਤ ਹੀ ਇਸ ਗੱਲ ਦੀ ਮੇਰੇ ਮਨ ਨੂੰ, ਮੇਰੇ ਦਿਲ ਨੂੰ ਖੁਸ਼ੀ ਹੋਈ ਆ ਕਿ ਸਾਰੇ ਸਿੰਘਾਂ ਨੇ ਵੱਧ ਚੜ੍ਹ ਕੇ ਇਸ ਮਹੱਲੇ ਦੇ ਵਿੱਚ ਜਿਹੜਾ ਸਹਿਯੋਗ ਦਿੱਤਾ, ਸਾਥ ਦਿੱਤਾ ਤੇ ਸਾਰੇ ਹੀ ਪਹੁੰਚੇ ਨੇ। ਤੇ ਮੈਂ ਨਾਂ ਲੈਣ ਲੱਗਾ ਤੇ ਬਹੁਤ ਸਮਾਂ ਲੱਗ ਜਾਣਾ। ਤੇ ਸੱਚੇ ਪਾਤਸ਼ਾਹ ਜਿਹਦੇ ਦਰਬਾਰ ਤੇ ਅੱਜ ਆਪਾਂ ਪਹੁੰਚੇ ਹੋਏ ਆ ਕਲਗੀਧਰ ਪਾਤਸ਼ਾਹ ਦੇ, ਉਹ ਪਰਮਪਿਤਾ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਦੇ ਉਹ ਆਪ ਸਾਰੇ ਨਾਮ ਜਾਣਦਾ ਵਾ, ਉਹਨਾਂ ਦੀ ਹਾਜ਼ਰੀਆਂ ਉਹ ਆਪ ਪ੍ਰਵਾਨ ਕਰੂਗਾ। ਬਾਕੀ ਮੈਂ ਆਪਣੇ ਵੱਲੋਂ ਜਿਹੜੇ ਜਿਹੜੇ ਵੀ ਸਿੰਘ, ਚਾਹੇ ਉਹ Dashmesh tarna dal ਦੀਆਂ ਪੁਰਾਣੀਆਂ ਨਿਹੰਗ ਸਿੰਘ ਫੌਜਾਂ, ਨਵੇਂ ਸਿੰਘ ਨੇ, ਜਾਂ ਸਾਡੇ ਸਹਿਜਧਾਰੀ ਸਿੰਘ ਵੀ ਸਾਡੇ ਵਿੱਚ ਆਏ ਨੇ, ਸਾਡੇ ਸਰਦਾਰ ਕਸ਼ਮੀਰ ਸਿੰਘ ਜੀ ਰਣੀਕੇ ਸਾਹਿਬ ਆਏ ਨੇ, ਸਰਦਾਰ ਕਸ਼ਮੀਰ ਸਿੰਘ ਜੀ ਪ੍ਰਧਾਨ ਸਾਹਿਬ ਆਏ ਨੇ, ਸਰਦਾਰ ਅਮਰਜੀਤ ਸਿੰਘ ਜੀ ਆਏ ਨੇ। ਇਸੇ ਤਰ੍ਹਾਂ ਬਹੁਤ ਜਿਹੜੀਆਂ ਨੇ ਉਹ ਗੁਰੂ ਦੀਆਂ ਸੰਗਤਾਂ ਜਿਹੜੀਆਂ ਉਹ ਵੀ ਪਹੁੰਚੀਆਂ ਨੇ। ਤੇ ਨਿਹੰਗ ਸਿੰਘ ਜਥੇਦਾਰ ਸਾਹਿਬਾਨ ਜਿਹੜੇ ਦਲ ਪੰਥ ਦੇ ਦਰਜਾ ਬਦਰਜਾ, ਉਹ ਸਾਰੇ ਹੀ ਉਹ ਮੋਗੇ ਜ਼ਿਲ੍ਹੇ ਤੋਂ, ਬਠਿੰਡੇ ਜ਼ਿਲ੍ਹੇ ਤੋਂ, ਤਰਨਤਾਰਨ ਜ਼ਿਲ੍ਹੇ ਤੋਂ, ਲੁਧਿਆਣੇ ਜ਼ਿਲ੍ਹੇ ਤੋਂ ਤੇ ਰਾਜਸਥਾਨ ਜ਼ਿਲ੍ਹੇ ਸਟੇਟ ਤੋਂ, ਤੇ ਇਸੇ ਤਰ੍ਹਾਂ ਫਿਰੋਜ਼ਪੁਰ ਤੋਂ ਸੰਗਤਾਂ, ਇਸੇ ਤਰ੍ਹਾਂ ਹੀ ਅੰਮ੍ਰਿਤਸਰ ਤੋਂ ਸੰਗਤਾਂ, ਗੁਰਦਾਸਪੁਰ ਤੋਂ ਸੰਗਤਾਂ, ਸਾਰੇ ਹੀ ਜ਼ਿਲ੍ਹਿਆਂ ਦੇ ਉੱਤੋਂ, ਸਟੇਟਾਂ ਦੇ ਉੱਤੋਂ ਸਾਰੀਆਂ ਸੰਗਤਾਂ ਜਿਹੜੀਆਂ ਵੱਧ ਚੜ੍ਹ ਕੇ ਪਹੁੰਚੀਆਂ ਤੇ ਜਿਨ੍ਹਾਂ ਨੇ ਮੁਹੱਲੇ ਦੇ ਵਿੱਚ ਆਪਣਾ ਹਿੱਸਾ ਪਾ ਕੇ ਤੇ ਇਹ ਦਿਖਾ ਦਿੱਤਾ ਕਿ ਰੰਗਰੇਟੇ ਗੁਰੂ ਕੇ ਬੇਟੇ ਜਿਹੜੇ ਗੁਰੂ ਸਾਹਿਬ ਜੀ ਦੇ ਨਾਲ ਉਹ ਕਾਲ 'ਚ ਗੁਰੂ ਧੰਨ ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦੇ ਕਾਲ ਦੇ ਸਮੇਂ ਵੀ ਤੇ ਨੌ ਪਾਤਸ਼ਾਹੀਆਂ ਦੇ ਸਮੇਂ ਵੀ ਤੇ ਦਸਵੀਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਮੇਂ ਵੀ ਕਿਸੇ ਗੱਲ ਤੋਂ ਪਿਛਾਂਹ ਨਹੀਂ ਹਟੇ। ਤੇ ਜਦੋਂ ਸਾਰੇ ਹੀ ਲੋਕ ਛੱਡ ਕੇ ਭੱਜ ਗਏ ਸੀ ਗੁਰੂ ਸਾਹਿਬ ਜੀ ਨੂੰ, ਤੇ ਗੁਰੂ ਸਾਹਿਬ ਜੀ ਦੇ ਨਾਲ ਰੰਗਰੇਟੇ ਜਿਹੜੇ ਸੀ ਉਹ ਗੁਰੂ ਸਾਹਿਬ ਜੀ ਦੇ ਅੰਗ ਸੰਗ ਹੀ ਰਹੇ ਸੀ। ਅੱਜ ਉਹਨਾਂ ਨੇ ਇਹ ਸਾਬਤ ਕਰਤਾ ਆ ਕਿ ਅੱਜ ਰੰਗਰੇਟਾ ਕੌਮ ਜਿਹੜੀ ਆ ਉਹ ਚੜ੍ਹਦੀ ਕਲਾ ਦੇ ਵਿੱਚ ਬੁਲੰਦੀਆਂ ਤੇ ਪਹੁੰਚੀ ਆ। ਇਹ ਸਾਡੇ ਮਹਾਂਪੁਰਸ਼ਾਂ ਜੀ, ਸਾਡੀ ਕੌਮ ਦੇ ਜਰਨੈਲ ਸੱਚਖੰਡ ਵਾਸੀ ਬਾਬਾ ਮਹਿੰਦਰ ਸਿੰਘ ਜੀ, ਬਾਬਾ ਮਹਾਂਵੀਰ ਸਿੰਘ ਹੋਣਾਂ ਦੀ ਬੜੀ ਮਹਾਨ ਸੇਵਾਵਾਂ ਨੇ, ਜਿਨ੍ਹਾਂ ਨੇ ਸਾਰੀ ਕੌਮ ਨੂੰ ਜਾਗਰਤ ਕੀਤਾ, ਸਾਰੀ ਉਮਰ ਕੌਮ ਦਾ ਪ੍ਰਚਾਰ ਕੀਤਾ ਤੇ ਅੱਜ ਜਿਹੜਾ ਵਾ ਅਸੀਂ ਪੂਰੀ ਦੁਨੀਆ ਦੇ ਵਿੱਚ ਜਿਹੜਾ ਵਾ ਫਕਰ ਦੇ ਨਾਲ ਸਰਦਾਰੀਆਂ ਦਾ ਨਿੱਘ ਮਾਣ ਰਹੇ ਆ, ਇਹ ਉਹ ਬਾਬਾ ਜੀ ਦੀ, ਬਾਬਾ ਮਹਿੰਦਰ ਸਿੰਘ ਹੋਣਾਂ ਦਾ ਜਿਹੜਾ ਜਿਨ੍ਹਾਂ ਨੇ ਕੌਮ ਵਾਸਤੇ ਸੰਘਰਸ਼ ਕੀਤਾ, ਉਹਦੇ ਕਰਕੇ ਅੱਜ ਇੱਥੋਂ ਤੱਕ ਸਾਰਾ ਰੰਗਰੇਟਾ ਪੰਥ ਜਿਹੜਾ ਪਹੁੰਚਿਆ। ਇਸ ਕਰਕੇ ਮੈਂ ਹੱਥ ਜੋੜ ਕੇ ਸਾਰੇ ਸਿੰਘਾਂ ਦੇ ਤੇ ਜਥੇਦਾਰ ਸਾਹਿਬਾਨਾਂ ਦੇ, ਜਿੱਥੋਂ ਜਿੱਥੋਂ ਵੀ ਸਾਰੀਆਂ ਫੌਜਾਂ ਆਈਆਂ, ਮੈਂ ਹੱਥ ਜੋੜ ਕੇ ਉਹਨਾਂ ਨੂੰ ਚਰਨਾਂ ਵਿੱਚ ਬੇਨਤੀ ਕਰਦਾ ਕਿ ਤੁਹਾਡਾ ਇਹ ਆਪਣਾ ਦਲ ਪੰਥ ਆ, ਤੁਹਾਡਾ ਆਪਣਾ ਇਹ ਘਰ ਆ ਤੇ ਅਸੀਂ ਤੁਹਾਡੇ ਚੌਵੀ ਘੰਟੇ ਸੇਵਾਦਾਰ ਆ ਤੇ ਅਸੀਂ ਤੁਹਾਡਾ ਬਹੁਤ ਬਹੁਤ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ। ਤੇ ਗੁਰੂ ਪਾਤਸ਼ਾਹ ਅਕਾਲ ਪੁਰਖ ਵਾਹਿਗੁਰੂ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਜਿਨ੍ਹਾਂ ਦਾ ਅੱਜ ਆਪਾਂ ਹੋਲਾ ਮਹੱਲਾ ਮਨਾਇਆ, ਬੜੀ ਸ਼ਰਧਾ ਤੇ ਧੂਮ-ਧਾਮ ਦੇ ਨਾਲ ਮਹੱਲਾ ਖੇਡ ਕੇ ਵਾਪਸ ਜਿਹੜਾ ਪੜਾਅ ਤੇ ਆਪਣੇ ਇੱਥੇ ਪਹੁੰਚੇ ਆ। ਤੇ ਮੈਂ ਇਸ ਗੱਲੋਂ ਸਾਰੀਆਂ ਸੰਗਤਾਂ ਦਾ, ਨਿਹੰਗ ਸਿੰਘ ਫੌਜਾਂ ਦਾ, ਜਥੇਦਾਰ ਸਾਹਿਬਾਨਾਂ ਦਾ, ਸਾਰਿਆਂ ਨੂੰ ਦਾ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹੋਇਆ ਤੇ ਮੈਂ ਨਾਲ ਦੇ ਨਾਲ ਦੇਸ਼ ਵਿਦੇਸ਼ ਦੀਆਂ ਸੰਗਤਾਂ ਜਿਹੜੀਆਂ ਸੋਸ਼ਲ ਮੀਡੀਆ ਰਾਹੀਂ ਜਿਹੜੀਆਂ ਉਹ ਦੇਖ ਰਹੀਆਂ ਨੇ, ਉਹਨਾਂ ਦੇ ਵੀ ਚਰਨਾਂ 'ਚ ਬੇਨਤੀ ਕਰਦਾ ਕਿ ਇਹ ਜੋ ਕਲਗੀਧਰ ਪਾਤਸ਼ਾਹ ਦਾ ਪੰਥ ਆ, ਸਾਡਾ ਮੁੱਖ ਮਕਸਦ ਜਿਹੜਾ ਵਾ ਉਹਨੂੰ ਉਹਦੇ ਵਿੱਚ ਵਾਧਾ ਕਰਨਾ ਆ। ਅਸੀਂ ਇਹਨਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਕੇ ਉਸ ਪਰਮ ਪਿਤਾ ਪਰਮਾਤਮਾ ਦੀ ਜੋ ਵਾਹਿਗੁਰੂ ਨੇ, ਸਾਡੇ ਗੁਰੂ ਸਾਹਿਬਾਨਾਂ ਨੇ ਗੁਰੂ ਗ੍ਰੰਥ ਸਾਹਿਬ ਸਾਨੂੰ ਸਮਰਪਿਤ ਕੀਤਾ ਆ, ਉਹਦੇ ਤੇ ਚੱਲਣ ਦਾ ਸਾਨੂੰ ਇਹ ਸੰਦੇਸ਼ ਦਿੱਤਾ ਵਾ। ਆਪਾਂ ਸਾਰਿਆਂ ਨੂੰ ਇਸ ਸ਼ੁਭ ਦਿਹਾੜੇ ਦੇ ਮੌਕੇ ਦੇ ਉੱਤੇ ਸਾਡਾ ਮੈਸੇਜ ਆ ਵੀ ਸਾਨੂੰ ਸਾਰਿਆਂ ਨੂੰ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗਣਾ ਚਾਹੀਦਾ ਤੇ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕਣਾ ਚਾਹੀਦਾ ਤੇ ਆਪਣੇ ਜਿਹੜਾ ਜਨਮ ਆ ਉਹਨੂੰ ਸਫਲ ਕਰਨਾ ਚਾਹੀਦਾ। ਤੇ ਮੈਂ ਦਲ ਪੰਥ ਦੀਆਂ ਫੌਜਾਂ ਨੂੰ ਵੀ ਬੇਨਤੀ ਕਰਦਾ ਕਿ ਅੱਗੇ ਵਾਸਤੇ ਵੀ ਆਪਾਂ ਜਿੱਥੇ ਵੀ ਦਲ ਪੰਥ ਜਿਹੜਾ ਵਾ ਉਹ ਮਹੱਲਾ ਖੇਡਣਾ ਤੇ ਚੜ੍ਹਦੀ ਕਲਾ ਦੇ ਵਿੱਚ ਉੱਥੇ ਆਪਾਂ ਮੋਹਰੀ ਆਪਾਂ ਰਹੇ ਆ। ਕਲਗੀਧਰ ਪਾਤਸ਼ਾਹ ਨੇ ਸਾਨੂੰ ਮੋਹਰੀ ਰੱਖਿਆ ਤੇ ਮੋਹਰੀ ਰਹੇ ਆ ਤੇ ਮੋਹਰੀ ਆਪਾਂ ਰਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ।
ਇਸ ਕਰਕੇ ਮੈਂ ਸਾਰੀਆਂ ਸੰਗਤਾਂ ਦਾ ਦੁਬਾਰਾ ਧੰਨਵਾਦ ਕਰਦਾ ਤੇ ਨਾਲ ਦੇ ਨਾਲ ਮੈਂ ਜਿਹੜੇ ਭੁਝੰਗੀ ਸਿੰਘ ਜਿਹੜੇ ਸਾਡੇ ਜਿਨ੍ਹਾਂ ਨੇ ਗੱਤਕੇ ਦੀ ਟੀਮ ਲੈ ਕੇ ਆਂਦੀ ਆ ਤੇ ਉਹਨਾਂ ਨੇ ਮਹੱਲੇ ਦੀ ਸ਼ਾਨ ਵਧਾਈ ਆ, ਉਹਨਾਂ ਦਾ ਵੀ ਬੜਾ ਧੰਨਵਾਦ ਕਰਦਾ ਆ। ਤੇ ਬਾਕੀ ਜਿਹੜੇ ਦਰਜਾ ਬਦਰਜਾ ਸਿੰਘ ਜਿਹੜੇ ਸਾਰੇ ਸਾਰਿਆਂ ਨੇ ਲੰਗਰ ਵਾਲੇ ਸਿੰਘ ਜਿਹੜੇ ਜਿਨ੍ਹਾਂ ਲੰਗਰ ਉਦਣ ਦੇ ਚਲਾਏ ਨੇ, ਉਹਨਾਂ ਦਾ ਵੀ ਧੰਨਵਾਦ ਆ। ਤੇ ਨਾਲ ਦੇ ਨਾਲ ਮੈਂ ਅੱਜ ਜਿਹੜੇ ਦਲ ਪੰਥ ਦੇ ਸਾਡੇ ਜਿਹੜੇ ਪੁਰਾਤਨ ਸਮੇਂ ਦੇ ਜਥੇਦਾਰ ਨੇ ਜਿਹੜੇ ਜਿਨ੍ਹਾਂ ਨੂੰ ਸਿੰਘ ਸਾਹਿਬ ਬਾਬਾ ਜੀ ਬਾਬਾ ਮਹਾਂਵੀਰ ਸਿੰਘ ਜੀ ਉਹਨਾਂ ਨੇ ਫਰਲੇ ਸਜਾਏ ਸੀ, ਉਹਨਾਂ ਵੱਲੋਂ ਅੱਜ ਇੱਕ ਫਰਲਿਆਂ ਦੀ ਰਸਮ ਕੀਤੀ ਗਈ ਆ ਤੇ ਉਹਨਾਂ ਨੇ ਇਹ ਸਾਨੂੰ ਹੁਕਮ ਕੀਤਾ ਸੀ ਕਿ ਬਾਬਾ ਜੀ, ਤੁਸੀਂ ਜਿਹੜਾ ਵਾ ਫਰਲਾ ਜਿਹੜਾ ਵਾ ਤੁਹਾਡਾ ਆਪਣੇ ਪਰਿਵਾਰ ਦੇ ਵਿੱਚ ਜਿਹੜਾ ਉਹ ਜ਼ਰੂਰ ਹੋਣਾ ਚਾਹੁੰਦਾ ਚਾਹੀਦਾ, ਕਿਉਂਕਿ ਅਸੀਂ ਅਸੀਂ ਚਾਹੁੰਦੇ ਸਾਂ ਵੀ ਅਸੀਂ ਰਾਤ ਦਿਨ ਇੱਕ ਕੀਤਾ ਹੋਇਆ ਕੌਮ ਦੀ ਚੜ੍ਹਦੀ ਕਲਾ ਵਾਸਤੇ, ਤੇ ਸਾਨੂੰ ਕਈ ਤਰ੍ਹਾਂ ਦੀਆਂ ਤਰੁੱਟੀਆਂ ਆ ਜਾਂਦੀਆਂ ਕੰਮ, ਇਸ ਕਰਕੇ ਅਸੀਂ ਨਹੀਂ ਸੀ ਕਰ ਰਹੇ। ਪਰ ਅੱਜ ਪੰਜਾਂ ਪਿਆਰਿਆਂ ਨੇ ਸਾਨੂੰ ਹੁਕਮ ਕੀਤਾ ਤੇ ਅਸੀਂ ਉਹ ਉਹ ਹੁਕਮ ਨੂੰ ਮੰਨਦਿਆਂ ਹੋਇਆਂ ਤੇ ਇਹ ਆਪਣੇ ਇਹਨਾਂ ਨੂੰ ਸੁਪੁੱਤਰ ਜਥੇਦਾਰ ਬਾਬਾ ਦੀਦਾਰ ਸਿੰਘ ਜੀ ਉਹਨਾਂ ਨੂੰ ਪੰਜਾਂ ਪਿਆਰਿਆਂ ਵੱਲੋਂ ਇਹਨਾਂ ਨੂੰ ਤਖਤ ਸਾਹਿਬ ਜੀ ਗੁਰੂ ਪਾਤਸ਼ਾਹ ਜੀ ਦੇ, ਜਿੱਥੇ ਕਲਗੀਧਰ ਪਾਤਸ਼ਾਹ ਨੇ ਅਨੰਦਪੁਰ ਸਾਹਿਬ ਆਪ ਖੁਦ ਉਹਨਾਂ ਨੇ ਫਰਲਾ ਸਜਾਇਆ ਸੀ, ਉਸੇ ਜਗ੍ਹਾ ਦੇ ਉੱਤੇ ਅੱਜ ਜਥੇਦਾਰ ਬਾਬਾ ਦੀਦਾਰ ਸਿੰਘ ਜੀ ਨੂੰ ਫਰਲਾ ਸਜਾਇਆ ਗਿਆ। ਉਹ ਪੰਜਾਂ ਪਿਆਰਿਆਂ ਨੇ ਜਿਹੜੇ ਕਿ ਫਰਲੇ ਵਾਲੇ ਸਿੰਘ ਨੇ, ਉਹਨਾਂ ਨੇ ਇਹ ਰਸਮ ਅਦਾ ਕੀਤੀ ਆ। ਇਹ ਤੇ ਇਸੇ ਤਰ੍ਹਾਂ ਜਥੇਦਾਰ ਜਸਵੰਤ ਸਿੰਘ ਜੀ ਮਹੰਤ ਸਾਹਿਬ ਹੁਸ਼ਿਆਰਨਗਰ ਵਾਲੇ, ਉਹ ਵੀ ਸਾਡੇ ਪੁਰਾਤਨ ਸਮੇਂ ਤੋਂ ਸਿੰਘ ਨੇ। ਉਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਦਲ ਪੰਥ 'ਚ ਰਹੇ, ਇਹ ਵੀ ਸਾਡੇ ਨਾਲ ਰਹਿ ਰਹੇ ਨੇ। ਉਹਨਾਂ ਨੂੰ ਵੀ ਇਹ ਜਿਹੜਾ ਵਾ ਸਿੰਘ ਸਾਹਿਬਾਂ ਨੇ ਇਹ ਫਰਲੇ ਦੀ ਜਿਹੜੀ ਆ ਇਹ ਕੀਤੀ ਆ ਕਿਰਪਾ। ਇਸੇ ਤਰ੍ਹਾਂ ਬਾਬਾ ਸੇਵਾ ਸਿੰਘ ਸੀ ਜਿਹੜੇ ਨੇ ਮਾਲੂਵਾਲ ਵਾਲੇ ਜਿਹੜੇ ਨੇ, ਉਹ ਵੀ ਪੁਰਾਣੇ ਸਿੰਘ ਨੇ, ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੂੰ ਵੀ ਜਥੇਦਾਰ। ਇਸੇ ਤਰ੍ਹਾਂ ਜਥੇਦਾਰ ਬਲਕਾਰ ਸਿੰਘ ਜੀ ਪਿੰਡ ਗਦਰੀ ਤੋਂ ਜਿਹੜੇ, ਉਹ ਵੀ ਬਹੁਤ ਚੰਗੇ ਵਧੀਆ ਇਨਸਾਨ ਨੇ, ਉਹਨਾਂ ਨੂੰ ਵੀ ਜਿਹੜਾ ਵਾ ਪੰਜ ਸਿੰਘ ਸਾਹਿਬਾਂ ਨੇ ਫਰਲੇ ਦੀ ਰਸਮ ਅਦਾ ਕੀਤੀ ਆ। ਇਸੇ ਤਰ੍ਹਾਂ ਹੀ ਜਥੇਦਾਰ ਪਿੱਪਲ ਸਿੰਘ ਜੀ ਲੁਧਿਆਣੇ ਵਾਲੇ, ਉਹ ਵੀ ਸਾਡੇ ਸਤਿਕਾਰਯੋਗ ਜਿਹੜੇ ਸਾਡੇ ਜ਼ਿਲ੍ਹੇ ਦੇ ਲੁਧਿਆਣੇ ਦੇ ਜਥੇਦਾਰ ਸਾਹਿਬ ਨੇ, ਉਹਨਾਂ ਦੇ ਬਾਬਾ ਸ਼ੇਰ ਸਿੰਘ ਜੀ ਹੋਣੇ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਨੇ, ਤੇ ਉਹਨਾਂ ਨੂੰ ਵੀ ਦਲ ਪੰਥ ਦੀਆਂ ਸੇਵਾਵਾਂ ਕਰਕੇ ਦਲ ਪੰਥ ਦੀ ਜੋ ਸੇਵਾ ਉਹ ਵੀ ਕਰ ਰਹੇ ਆ, ਤੇ ਉਹਨਾਂ ਦੇ ਸੁਪੁੱਤਰ ਵੀ ਬਾਬਾ ਸ਼ੇਰ ਸਿੰਘ ਜੀ ਵੀ ਕਰ ਰਹੇ ਆ, ਉਹਨਾਂ ਨੂੰ ਵੀ ਪੰਜਾਂ ਸਿੰਘ ਸਾਹਿਬਾਂ ਨੇ ਜਿਹੜਾ ਫਰਲੇ ਦੀ ਤੇ ਲਾਇਆ। ਇਸੇ ਤਰ੍ਹਾਂ ਅੱਜ ਇੱਕ ਮੈਂ ਹੋਰ ਵੀ ਐਲਾਨ ਕਰਨਾ ਚਾਹੁੰਦਾ ਵੀ ਜਥੇਦਾਰ ਸਤਨਾਮ ਸਿੰਘ ਜੀ ਜਿਹੜੇ ਨੇ ਭੂਰੇ ਕੋਨੇ ਵਾਲੇ, ਉਹ ਉਹਨਾਂ ਨੂੰ ਅੱਜ ਪੰਜਾਂ ਫਰਲੇ ਵਾਲੇ ਸਿੰਘ ਸਾਹਿਬਾਂ ਨੇ ਉਹਨਾਂ ਨੂੰ ਵੀ ਅੱਜ ਫਰਲੇ ਦੀ ਰਸਮ ਅਦਾ ਕੀਤੀ ਆ, ਤੇ ਜਿੱਥੇ ਮੈਂ ਉਹਨਾਂ ਨੂੰ ਵਧਾਈ ਦਿੰਦਾ, ਨਾਲ ਦੇ ਨਾਲ ਮੈਂ ਇਹ ਵੀ ਸਾਰਿਆਂ ਨੂੰ ਦੱਸਣਾ ਚਾਹੁੰਦਾ ਵਾਂ ਕਿ ਇਹ ਰਾਤ ਦਿਨ ਇੱਕ ਕਰਕੇ ਜਥੇਦਾਰ ਸਤਨਾਮ ਸਿੰਘ ਜੀ ਭੂਰੇ ਕੋਨੇ ਵਾਲੇ ਤੇ ਕੌਮ ਦਾ ਪੰਥ ਦਾ ਰਾਤ ਦਿਨ ਇੱਕ ਕਰਕੇ ਦੇ ਸੇਵਾ ਨਿਭਾ ਰਹੇ ਆ, ਕਰ ਰਹੇ ਆ, ਤੇ ਇਸ ਅਵਸਥਾ ਵਿੱਚ, ਇਸ ਉਮਰ ਦੇ ਵਿੱਚ ਵੀ ਉਹ ਰਾਤ ਦਿਨ ਨਿਰੰਤਰ ਜਿਹੜਾ ਵਾ, ਮੈਂ ਕੋਈ ਦਿਨ ਨਹੀਂ ਸਮਝਦਾ ਵੀ ਕੋਈ ਦਿਨ ਵੀ ਉਹ ਖਾਲੀ ਜਾਣ ਦਿੰਦੇ ਹੋਣ। ਰਾਤ ਦਿਨ ਹੀ ਉਹ ਕੌਮ ਦਾ ਪ੍ਰਚਾਰ ਜਿਹੜਾ ਵਾ ਉਹ ਕਰ ਰਹੇ ਆ ਤੇ ਹਰ ਜਗ੍ਹਾ ਦੇ ਉੱਤੇ ਜਾ ਕੇ ਮੇਰੀ ਸੰਗਤਾਂ ਨਾਲ ਬਚਨ ਕਰਾਉਂਦੇ ਨੇ ਤੇ ਉਹ ਪਤਾ ਲੱਗਦਾ ਹੈ ਕਿ ਵਾਕਿਆ ਕੋਈ ਜਿਹੜਾ ਸਿੰਘ ਉਹ ਸੇਵਾ ਨਿਭਾ ਰਿਹਾ। ਇਸ ਕਰਕੇ ਮੈਂ ਉਹਨਾਂ ਨੂੰ ਅੱਜ ਐਲਾਨ ਕਰਦਾ ਵੀ ਦਲ ਪੰਥ ਵੱਲੋਂ ਉਹਨਾਂ ਨੂੰ ਅਸੀਂ ਅੱਜ ਦਲ ਪੰਥ ਦਾ ਪ੍ਰਚਾਰ ਸਕੱਤਰ ਜਿਹੜਾ ਵਾ ਉਹ ਨਿਯੁਕਤ ਕਰਦੇ।
ਬੋਲੇ ਸੋ ਨਿਹਾਲ।
ਇਸੇ ਤਰ੍ਹਾਂ ਪ੍ਰਧਾਨ ਜੀ ਮਿਹਰ ਸਿੰਘ ਜੀ ਵੀ ਆਏ ਨੇ। ਹਾਂਜੀ, ਹਾਂ, ਤੇ ਸਾਬਕਾ ਸਰਪੰਚ ਸਾਹਿਬ ਵੀ ਆਏ ਨੇ ਤੇ ਇਹਨਾਂ ਨੂੰ ਵੀ ਜਿਹੜਾ ਵਾ ਮਾਨ ਸਨਮਾਨ, ਇਹਨਾਂ ਦੀ ਗਿਆਰਾਂ ਮੈਂਬਰੀ ਕਮੇਟੀ ਜਿਹੜੀ ਆ ਅੱਜ ਆਈ ਆ, ਉਹਨਾਂ ਨਾਲ ਵੀ ਗੁਰਮਤਾ ਅੱਜ ਹੁਣ ਕਰਨ ਲੱਗੇ ਆ ਤੇ ਇਹਨਾਂ ਨੂੰ ਵੀ ਜਿਹੜਾ ਵਾ ਜਲਦੀ ਹੀ ਜਿਹੜਾ ਵਾ ਜਿੱਥੇ ਵੀ ਇਹ ਜਗ੍ਹਾ ਮੁਕਰਰ ਕਰਨਗੇ, ਚਾਹੇ ਆਪਣੇ ਪਿੰਡ ਕਰਨ, ਚਾਹੇ ਖੇਮ ਕਰਨ ਕਰਨ, ਜਿੱਥੇ ਵੀ ਕਰਨਗੇ, ਉੱਥੇ ਜਾ ਕੇ ਤੇ ਇਹਨਾਂ ਨੂੰ ਵੀ ਬਣਦਾ ਜਿਹੜਾ ਮਾਣ ਸਤਿਕਾਰ ਜਲਦੀ ਹੀ ਇਹਨਾਂ ਨੂੰ ਦਿੱਤਾ ਜਾਵੇਗਾ, ਤਾਂ ਕਿ ਆਪਾਂ ਰਾਤ ਦਿਨ ਹੁਣ ਇੱਕ ਕਰ ਦੇਣਾ, ਰਾਤ ਦਿਨ ਇੱਕ ਕਰਕੇ ਆਪਣੇ ਘਰ ਦਾ ਕੰਮ ਕੋਈ ਰਹਿ ਜੇ ਤੇ ਰਹਿ ਜੇ। ਜਿਸ ਅਵਸਥਾ 'ਚ ਅਸੀਂ ਪਹੁੰਚ ਗਏ ਆ, ਹੁਣ ਸਾਡੀਆਂ ਉਮਰਾਂ ਜਿਹੜੀਆਂ ਜਿਸ ਅਵਸਥਾ 'ਚ ਆ ਗਈਆਂ, ਤੇ ਹੁਣ ਸਾਨੂੰ ਇਹ ਮੋਹ, ਇਹ ਚੀਜ਼ਾਂ ਜਿਹੜੀਆਂ ਦੁਨਿਆਵੀ ਛੱਡ ਦੇਣੀਆਂ ਚਾਹੀਦੀਆਂ ਨੇ ਤੇ ਸਾਨੂੰ ਹੁਣ ਗੁਰੂ ਦੇ ਲੜ ਲੱਗਣਾ ਚਾਹੀਦਾ। ਤੇ ਇਸ ਕਰਕੇ ਆਪਾਂ ਇਹ ਰਾਤ ਦਿਨ ਇੱਕ ਕਰਕੇ ਕੌਮ ਦਾ ਪ੍ਰਚਾਰ ਪ੍ਰਸਾਰ ਕਰਕੇ ਕੌਮ ਨੂੰ ਜਾਗਰਤ ਕਰਨਾ। ਅਸੀਂ ਉਹ ਸਮਾਂ ਜਿਹੜਾ ਵਾ, ਉਹ ਸਮਾਂ ਜਿਹੜਾ ਸਾਨੂੰ ਜਿਹੜਾ ਵਾ ਉਹਨੂੰ ਖਤਮ ਕਰਨਾ ਆ ਵੀ ਅਸੀਂ ਕਿਸੇ ਦੇ ਗੁਲਾਮ ਹੋ ਕੇ ਰਹੀਏ। ਅਸੀਂ ਸਾਨੂੰ ਕਲਗੀਧਰ ਪਾਤਸ਼ਾਹ ਨੇ ਸਰਦਾਰੀਆਂ ਦਿੱਤੀਆਂ ਨੇ, ਉਹ ਇਸੇ ਜਗ੍ਹਾ ਤੇ ਸੱਚੇ ਪਾਤਸ਼ਾਹ ਨੇ ਸਾਨੂੰ ਸਰਦਾਰੀਆਂ ਦਿੱਤੀਆਂ ਸੀ ਤੇ ਅੱਜ ਪੰਥ ਦਾ ਜਰਨੈਲ ਜਿਹੜਾ ਬਾਬਾ ਜੀਵਨ ਸਿੰਘ ਜੀ ਨੂੰ ਬਣਾਇਆ ਸੀ, ਤੇ ਅੱਜ ਆਪਾਂ ਉਹਨਾਂ ਨੂੰ ਸਰਦਾਰੀਆਂ ਜੇ ਸਾਨੂੰ ਸੱਚੇ ਪਾਤਸ਼ਾਹ ਦੇ ਕੇ ਗਏ ਨੇ ਤੇ ਉਹ ਸਰਦਾਰੀਆਂ ਨੂੰ ਅਸੀਂ ਆਪਣਾ ਪੂਰਾ ਉਹਨੂੰ ਸੰਭਾਲ ਕੇ ਰੱਖੀਏ ਤੇ ਦੁਨੀਆ ਦੇ ਵਿੱਚ ਜਿਹੜਾ ਵਾ ਇਹ ਪਤਾ ਚੱਲੇ ਕਿ ਵਾਕਈ ਜੇ ਗੁਰੂ ਕਲਗੀਧਰ ਪਾਤਸ਼ਾਹ ਇਹਨਾਂ ਨੂੰ ਮਾਣ ਸਨਮਾਨ ਦੇ ਕੇ ਗਏ ਨੇ ਤੇ ranghrete ਗੁਰੂ ਕੇ ਬੇਟੇ ਜਿਹੜਾ ਵਾ ਉਹ ਚੜ੍ਹਦੀ ਕਲਾ ਦੇ ਨਾਲ ਆਪਣਾ ਦਲ ਪੰਥ ਚਲਾ ਰਹੇ ਨੇ। ਇਹ ਦਲ ਪੰਥ ਇੱਕ ਮੈਂ ਬਚਨ ਕਰੂੰਗਾ ਵੀ ਇਹ ਦਲ ਪੰਥ ਸਾਰੀਆਂ ਸੰਗਤਾਂ ਨੂੰ ਕਰੂੰਗਾ ਵੀ ਦਲ ਪੰਥ ਜਿਹੜਾ ਵਾ ਇਹ ਜੇ ਮਜ਼ਬੂਤ ਹੋਵੇਗਾ, ਜੇ ਇਹ ਦਲ ਪੰਥ ਤਕੜਾ ਕਰੋਗੇ ਤੇ ਤੁਹਾਡੇ ਸਾਰੇ ਮਸਲੇ, ਤੁਹਾਡੇ ਸਾਰੇ ਕੰਮ, ਤੁਹਾਡੇ ਸਾਰੇ ਕਾਜ, ਦੁਨੀਆ ਦੀ ਤਾਕਤ ਤੁਹਾਡੇ ਅੱਗੇ ਕੋਈ ਨਹੀਂ ਅੜ ਸਕੇਗੀ।
ਬੋਲੇ ਸੋ ਨਿਹਾਲ।
ਇਸ ਕਰਕੇ ਹੱਥ ਜੋੜ ਕੇ ਮੇਰੀ ਬੇਨਤੀ ਆ, ਸਾਰੇ ਸਿੰਘ ਜਿਹੜੇ ਆਏ ਨੇ, ਸੁਣ ਰਹੇ ਨੇ ਤੇ ਜਿਹੜੇ ਜਿਹੜੇ ਸੋਸ਼ਲ ਮੀਡੀਆ ਰਾਹੀਂ ਦੇਖ ਰਹੇ ਆ, ਭਾਈ ਆਓ ਆਪਾਂ ਅਸੀਂ ਇਹਨਾਂ ਗੱਲਾਂ ਤੋਂ ਕੀ ਲੈਣਾ ਆ, ਵੋਟਾਂ ਤੋਂ, ਉਹਨਾਂ ਤੋਂ, ਇਹਨਾਂ ਤੋਂ, ਉਹਨਾਂ ਤੋਂ, ਇਹਨਾਂ ਗੱਲਾਂ ਤੋਂ, ਦੁਨਿਆਵੀ ਗੱਲਾਂ ਤੋਂ ਸਾਨੂੰ ਕੋਈ ਮਤਲਬ ਨਹੀਂ ਇਹਨਾਂ ਚੱਕਰਾਂ ਦਾ। ਅਸੀਂ ਤਾਂ ਧਾਰਮਿਕ ਬੰਦੇ ਆ ਤੇ ਸਾਨੂੰ ਜਿਹੜਾ ਧਾਰਮਿਕ ਹੋ ਕੇ ਤੇ ਇਹ ਜੋ ਸੱਚੇ ਪਾਤਸ਼ਾਹ ਨੇ ਸਾਨੂੰ ਵਡਿਆਈ ਦਿੱਤੀ, ਉਹਨੂੰ ਸਾਂਭ ਕੇ ਤੇ ਆਪਾਂ ਜਿਹੜਾ ਵਾ ਆਪਣੀ ਕੌਮ ਨੂੰ ਜਿਹੜਾ ਵਾ ਉਹਦਾ ਨਾਂ ਜਿਹੜਾ ਵਾ ਉਹ ਵਧਾਉਣਾ। ਆਪਣੇ ਜਰਨੈਲਾਂ ਦਾ, ਕਿੰਨੇ ਜਰਨੈਲ ਹੋਏ ਨੇ ਆਪਣੇ? ਬਾਈ ਜਰਨੈਲ ਜਿਹੜੇ ਨੇ ਉਹ ਪੁਰਾਤਨ ਸਮੇਂ 'ਚ ਹੋਏ ਨੇ, ਜਿਹੜੇ ਨਰੋਲ ranghrete ਮਜ਼੍ਹਬੀ ਸਿੰਘ ਹੋਏ, ਤੇ ਤੇਈਵੇਂ ਜਰਨੈਲ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਹੋਏ ਤੇ ਚੌਵੀਵੇਂ ਜਰਨੈਲ ਬਾਬਾ ਮਹਾਂਵੀਰ ਸਿੰਘ ਜੀ ਹੋਏ। ਇੰਨੇ ਜਰਨੈਲ ਤੇ ਜਿੰਨਾ ਜਿਹੜੇ ਆਪਣੇ ਆਪ ਨੂੰ ਕਹੀ ਜਾਂਦੇ ਵੀ ਅਸੀਂ ਪੰਥ ਦੇ ਮਾਲਕ ਹਾਂ, ਉਹਨਾਂ ਦਾ ਇੱਕ ਵੀ ਜਰਨੈਲ ਨਹੀਂ ਹੋਇਆ। ਇਸ ਕਰਕੇ ਅੱਜ ਜਿਹੜਾ ਵਾ ਸੌਣ ਦਾ ਸਮਾਂ ਛੱਡ ਦਈਏ, ਹੁਣ ਹੁਣ ਜਾਗ ਜਾਈਏ, ਤਕੜੇ ਹੋ ਕੇ ਤੇ ਅੱਗੇ ਆ ਕੇ ਆਪਣੇ ਜਿਹੜਾ ਘਰ ਨੂੰ ਸਾਂਭ ਲੈਂਦਾ ਨਾ, ਉਹਨੂੰ ਕਹਿੰਦੇ ਆ ਬਹੁਤ ਸਿਆਣਾ ਬੰਦਾ ਨਿਕਲਿਆ। ਜਿਹੜਾ ਆਪਣੇ ਪਿਓ ਦੀ ਗੱਲ ਨੂੰ ਵਧਾਉਂਦਾ ਆ, ਉਹਨੂੰ ਕਿਹਾ ਜਾਂਦਾ ਸਪੁੱਤਰ, ਤੇ ਜਿਹਨੂੰ ਜਿਹੜਾ ਗੱਲ ਆਪਣੇ ਪਿਓ ਦੀ ਗੱਲ ਨੂੰ ਉੱਥੋਂ ਤੱਕ ਹੀ ਰੱਖਦਾ ਵਾ, ਵਧਾਉਂਦਾ ਨਹੀਂ, ਉਹਨੂੰ ਕਿਹਾ ਜਾਂਦਾ ਪੁੱਤਰ। ਤੇ ਜਿਨ ਜਿਹੜਾ ਆਪਣੇ ਵੱਡਿਆਂ ਦੀ ਕੀਤੀ ਕਰਾਈ ਨੂੰ ਖੂਹ 'ਚ ਪਾ ਦਿੰਦਾ, ਉਹਨੂੰ ਕਿਹਾ ਜਾਂਦਾ ਕਪੁੱਤਰ। ਇਸ ਕਰਕੇ ਆਪਾਂ ਕਪੁੱਤਰ ਨਹੀਂ ਬਣਨਾ, ਆਪਾਂ ਸਪੁੱਤਰ ਬਣਨਾ ਆ। ਤੇ ਆਓ ਆਪਾਂ ਰਲ ਮਿਲ ਕੇ ਅੱਜ ਪਾਵਨ ਪਵਿੱਤਰ ਹੋਲੇ ਮਹੱਲੇ ਦੇ ਦਿਹਾੜੇ ਦੇ ਉੱਤੇ ਅੱਜ ਇੱਥੋਂ ਕੁਝ ਲੈ ਕੇ ਜਾਈਏ। ਇਹ ਬਚਨਾਂ ਜਿਹੜੇ ਆ ਮੇਰੇ ਇਹ ਪ੍ਰਵਾਨ ਕਰਨੇ ਤੇ ਸਾਰੀਆਂ ਸੰਗਤਾਂ ਨੂੰ ਹੋਲੇ ਮਹੱਲੇ ਦੀਆਂ ਲੱਖ ਲੱਖ ਵਧਾਈਆਂ। ਤੇ ਨਾਲ ਦੇ ਨਾਲ ਮੈਂ ਅਗਲਾ ਪ੍ਰੋਗਰਾਮ ਕਰਦਾ ਵੀ ਜੇ ਬਾਕੀ ਜਿਹੜੇ ਵੀ ਪ੍ਰੋਗਰਾਮ ਨੇ ਜਿਨ੍ਹਾਂ ਜਿਨ੍ਹਾਂ ਨੇ ਲਿਖਣੇ ਆਪਣੇ ਪਿੰਡਾਂ 'ਚ, ਸ਼ਹਿਰਾਂ 'ਚ, ਅਸੀਂ ਚੌਵੀ ਘੰਟੇ ਹਾਜ਼ਰ ਹਾਂ। ਸਾਨੂੰ ਰਾਤ ਸੱਦੋ ਰਾਤ ਆਵਾਂਗੇ, ਦਿਨੇ ਦਿਨ ਸੱਦੋ ਦਿਨੇ ਸੱਦ ਆਵਾਂਗੇ। ਮਾੜੇ ਕਰਮ ਵਾਸਤੇ ਅਸੀਂ ਨਹੀਂ ਜੇ ਆਉਣਾ, ਚੰਗਾ ਕੰਮ ਜਿਹੜਾ ਹੈਗਾ ਆ ਉਹਦੇ ਵਾਸਤੇ ਅਸੀਂ ਭਾਵੇਂ ਰਾਤ ਬਾਰਾਂ ਵਜੇ ਕਹੋਗੇ ਤੇ ਅਸੀਂ ਇੱਕ ਨਹੀਂ ਵੱਜਣ ਦੇਵਾਂਗੇ, ਤੁਹਾਡੇ ਕੋਲ ਪਹੁੰਚਾਂਗੇ।
ਬਾਬਾ ਦਰਸ਼ਨ ਸਿੰਘ ਦੇ ਮਨ ਭਾਵੇ।
ਤੇ ਆਪਾਂ ਅੱਜ ਹੁਣ ਗੁਰੂ ਸਾਹਿਬ ਜੀ ਦਾ ਇੱਥੇ ਜਿਹੜਾ ਵਾ ਬਹੁਤ ਸ਼ਰਧਾ ਭਾਵਨਾ ਦੇ ਨਾਲ ਮਹੱਲਾ ਖੇਡਿਆ ਵਾ ਤੇ ਬੜੀਆਂ ਖੁਸ਼ੀਆਂ ਜਿਹੜੀਆਂ ਵਾ ਸੱਚੇ ਪਾਤਸ਼ਾਹ ਨੇ ਦਿੱਤੀਆਂ। ਨਿਰਵਿਘਨ ਸਾਰਾ ਮਹੱਲਾ ਹੋਇਆ ਵਾ, ਬੜੇ ਵਧੀਆ ਤਰੀਕੇ ਨਾਲ ਮਹੱਲਾ ਖੇਡਿਆ ਗਿਆ ਖੇਡਿਆ ਗਿਆ ਵਾ। ਤੇ ਇਸ ਗੱਲੋਂ ਮੈਂ ਸਾਰੀਆਂ ਸੰਗਤਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੋਇਆ ਸਾਰੀਆਂ ਸੰਗਤਾਂ ਨੂੰ ਅਖੀਰ ਵਿੱਚ ਫਿਰ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਆਪਣਾ ਤੇ ਆਪਣੇ ਬੱਚਿਆਂ ਦਾ, ਆਪਣੇ ਪੁੱਤ ਪੋਤਰਿਆਂ ਦਾ, ਆਪਣੇ ਭੈਣ ਭਰਾਵਾਂ ਦਾ, ਰਿਸ਼ਤੇਦਾਰਾਂ ਦਾ ਜੀਵਨ ਸਫਲ ਕਰਨ ਵਾਸਤੇ ਗੁਰੂ ਕੇ ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਗ੍ਰੰਥ ਸਾਹਿਬ ਦੇ ਲੜ ਲੱਗੋ ਤੇ ਆਪਣਾ ਜੀਵਨ ਸਫਲ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ। ਕਾਲੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਮਨ ਨੂੰ ਭਾਵੇ।
ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਕੌਰ ਜੀ ਦੇ ਮਨ ਨੂੰ ਭਾਵੇ। ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸ਼੍ਰੋਮਣੀ ਜਰਨੈਲ ਅਮਰ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਮਨ ਨੂੰ ਭਾਵੇ। ਜਾਵੇ, ਸੱਚਖੰਡ ਵਾਸੀ ਕੌਮ ਇਹ ਸੁਲਤਾਨ ਜਥੇਦਾਰ ਸਿੰਘ ਸਾਹਿਬ ਬਾਬਾ ਜੀ ਬਾਬਾ ਮਹਿੰਦਰ ਸਿੰਘ ਜੀ ਨਨਕਾਣਾ ਸਾਹਿਬ ਵਾਲਿਆਂ ਦੇ ਮਨ ਨੂੰ ਭਾਵੇ। ਸਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸੱਚਖੰਡ ਵਾਸੀ ਜਥੇਦਾਰ ਬਾਬਾ ਮਹਾਂਵੀਰ ਸਿੰਘ ਜੀ ਦੇ ਮਨ ਨੂੰ ਭਾਵੇ। ਸਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸੱਚਖੰਡ ਵਾਸੀ ਜਥੇਦਾਰ ਪ੍ਰਤਾਪ ਸਿੰਘ ਜੀ ਦੇ ਮਨ ਨੂੰ ਭਾਵੇ। ਸਾਰੇ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ, ਸਾਡੇ ਦਲ ਪੰਥ ਦੇ ਸਾਰੇ ਸਿੰਘਾਂ, ਜਥੇਦਾਰ ਸਮਾਨਾਂ ਦੇ ਨਿਹੰਗ ਸਿੰਘਾਂ ਦੇ ਸਾਰਿਆਂ ਦੇ ਮਨ ਨੂੰ ਭਾਵੇ। ਵਾਹਿਗੁਰੂ ਜੀ ਕਾ ਖਾਲਸਾ।